Pb91 news 24 ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ ਅਨੁਸਾਰ ਹਰਦੀਪ ਸਿੰਘ ਮੁੰਡੀਆਂ ਦੇ ਸਹਿਯੋਗ ਦੇ ਨਾਲ ਜੋ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਹੈ, ਅੱਜ ਪਹੁੰਚੀ ਹੈ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਦੀ ਟੀਮ ਵਾਰਡ ਨੰਬਰ 12, 13, 14, 15 ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਕੈਂਪ ਦਾ ਆਯੋਜਨ ਪ੍ਰਧਾਨ ਪੂਜਾ ਭਾਟੀਆ ਪਤਨੀ ਰਾਜਦੀਪ ਭਾਟੀਆ ਜੀ ਵੱਲੋਂ ਕੀਤਾ ਗਿਆ। ਇਸ ਕੈਂਪ ਵਿੱਚ ਕੋਆਰਡੀਨੇਟਰ ਸਰਬਜੀਤ ਸਿੰਘ ਸੈਣੀ ਜੀ ਨੇ ਉਹਨਾਂ ਨੂੰ ਸਹੁੰ ਚੁਕਵਾਈ, ਜੋ ਉੱਥੇ ਮੌਜੂਦ ਸੀ, ਤੇ ਕਿਹਾ ਕਿ ਨਾ ਕੋਈ ਨਸ਼ਾ ਕਰੇਗਾ ਤੇ ਨਾ ਹੀ ਨਸ਼ਿਆਂ ਵਾਲਿਆਂ ਦੇ ਪਿੱਛੇ ਜਾਵੇਗਾ ਤੇ ਨਾ ਤਾਂ ਉਹਨਾਂ ਦੀ ਕੋਈ ਜ਼ਮਾਨਤ ਦੇਵੇਗਾ ਤੇ ਨਾ ਹੀ ਉਹਨਾਂ ਦੀ ਕੋਈ ਮਦਦ ਕਰੇਗਾ। ਜੇ ਕੋਈ ਉਹਨਾਂ ਦੀ ਨਸ਼ਾ ਵੇਚਦਿਆਂ ਦੀ ਸੂਚਨਾ ਦਿੰਦਾ ਹੈ ਤਾਂ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਵੇਗਾ। ਇਸ ਮੌਕੇ ਪ੍ਰਧਾਨ ਪੂਜਾ ਭਾਟੀਆ ਪਤਨੀ ਰਾਜਦੀਪ ਭਾਟੀਆ, ਬਲਾਕ ਪ੍ਰਧਾਨ ਕੁਲਦੀਪ ਐਰੀ, ਹਲਕਾ ਸੰਗਠਨ ਸਾਹਨੇਵਾਲ ਤੇਜਿੰਦਰ ਮਿੱਠੂ, ਕੌਂਸਲਰ ਜਸਵਿੰਦਰ ਕੌਰ ਤਲਵਾੜਾ ਪਤਨੀ ਗੁਰਮੀਤ ਸਿੰਘ ਪੱਪੂ ਤਲਵਾੜਾ, ਸਵਰਜੀਤ ਕੌਰ ਪਤਨੀ ਸਤਵਿੰਦਰ ਸਿੰਘ ਹੈਪੀ, ਕੁਲਵਿੰਦਰ ਸਿੰਘ ਕਾਲਾ ਬਿੰਮਰੋਂ, ਕੀਰਤਨ ਸਿੰਘ ਬੱਬੂ, ਅਜਮੇਰ ਸਿੰਘ ਧਾਲੀਵਾਲ, ਗੁਰਦੀਪ ਸਿੰਘ ETO, Ravinder Singh Babbu Khalsa, Bhupinder Singh Bunty, Suresh Kumar Sonu, Baljinder Singh Chauhan, Manjinder Singh Bhullar, Amarjit Singh Babbu, Balwant Singh Nandpur, Jagjit Singh Jagga, Sarabjit Singh Saini, Om Prakash, councillor Prabhjot Khalsa, Satpal ਸੱਤਾ, ਯਾਦਵਿੰਦਰ ਸਿੰਘ ਜਾਦੂ, ਕੌਂਸਲਰ ਸਵਰਨ ਕੁਮਾਰ, ਇਕਬਾਲ ਸਿੰਘ ਜੰਡਿਆਲੀ, ਕੌਂਸਲਰ ਪਲਵਿੰਦਰ ਸੰਧੂ, ਕੌਂਸਲਰ ਸਵਰਨ ਕੁਮਾਰ ਸੋਨੀ ਮੌਜੂਦ ਸਨ। ਆਓ ਦੇਖਦੇ ਹਾਂ ਰਿਪੋਰਟਰ ਸੁਖਦੇਵ ਸਿੰਘ ਦੀ ਇੱਕ ਖਾਸ ਰਿਪੋਰਟ।
ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਯਾਤਰਾ ਦਾ ਆਗਾਜ਼ ਕੀਤਾ ਸੀ, ਜੋ ਆਪਣੇ ਪੰਜਾਬ ਦੇ ਵਿੱਚ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਸਾਡੇ ਨੌਜਵਾਨ, ਉਹਨਾਂ ਨੂੰ ਕੱਢਣ ਦੇ ਵਾਸਤੇ ਤਹੱਈਆ ਕੀਤਾ ਸੀ। ਅੱਜ ਉਹ ਯਾਤਰਾ ਆਪਣੇ ਹਲਕਾ ਸਾਹਨੇਵਾਲ ਦੇ ਵਿੱਚ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਅਤੇ ਉਹਨਾਂ ਵੱਲੋਂ ਆਏ ਕੋਆਰਡੀਨੇਟਰ ਸਰਦਾਰ ਸਰਬਜੀਤ ਸਿੰਘ ਜੀ ਸੈਣੀ ਸਾਹਿਬ ਇੱਥੇ ਪਹੁੰਚੇ ਹਨ। ਉਹਨਾਂ ਦੇ ਨਾਲ ਸਮੂਹ ਸਾਹਨੇਵਾਲ
ਮੇਰੇ ਵੀਰ ਕੌਂਸਲਰ ਕੁਲਵਿੰਦਰ ਭਾਟੀਆ ਜੀ ਤੇ ਦਰਜਾ ਬਦਰਜਾ ਸਾਰੇ ਹੀ ਸਤਿਕਾਰਯੋਗ ਨੇ। ਮੇਰੇ ਨਾਲ ਆਏ ਹਰਦੇਵ ਸਿੰਘ ਢੋਲਣ ਜੀ, ਅਮਨ ਕੰਗ ਦੇ ਨਾਲ ਬਿਰਾਜਮਾਨ ਸਤਵਿੰਦਰ।
ਅਸੀਂ ਵਾਰਡ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਕਿਸੇ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ, ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ, ਜ਼ਮਾਨਤ ਨਹੀਂ ਕਰਾਵਾਂਗੇ ਅਤੇ ਵਾਰਡ ਦੇ ਕਿਸੇ ਹੋਰ ਵਿਅਕਤੀ ਨੂੰ
ਅਤੇ ਵਾਰਡ ਦੇ ਕਿਸੇ ਹੋਰ ਵਿਅਕਤੀ ਨੂੰ ਅਸੀਂ ਸਾਰੇ ਵਾਰਡ ਦੇ ਨਿਵਾਸੀ ਮਿਲ ਕੇ ਆਪਣੇ ਵਾਰਡ ਨੂੰ
ਅਸੀਂ ਮਿਲ ਕੇ ਆਪਣੇ ਵਾਰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ।
ਕੀਤਾ ਹੈ ਨਸ਼ਿਆਂ ਵਿਰੁੱਧ। ਸਾਡੀ ਸਰਕਾਰ ਇਕੱਲਾ ਕੁਝ ਨਹੀਂ ਕਰ ਸਕਦੀ। ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ, ਤੁਹਾਡੇ ਸਾਰੀਆਂ ਭੈਣਾਂ ਦਾ, ਸਾਰੇ ਭਰਾਵਾਂ ਦਾ ਅਗਰ ਸਾਨੂੰ ਸਾਥ ਮਿਲ ਜਾਵੇ, ਹਰ ਇੱਕ ਵਾਰਡ ਵਿੱਚ ਆਪਾਂ ਕਾਮਯਾਬ ਹੋ ਪਾਵਾਂਗੇ। ਉਹ ਕਿਵੇਂ? ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ। ਔਰ ਅੱਜ ਆਪਾਂ ਇੱਕ ਕਸਮ ਖਾਈ ਹੈ ਨਸ਼ਿਆਂ ਦੇ ਵਿਰੁੱਧ। ਇਹ ਆਪਾਂ ਕਸਮ ਖਾਈ ਹੈ, ਇਹਨੂੰ ਭੁੱਲਣਾ ਨਹੀਂ ਹੈਗਾ। ਜੇ ਆਪਾਂ ਨਸ਼ਾ ਦੂਰ ਕਰ ਪਾਵਾਂਗੇ, ਹਰ ਘਰ ਚੋਂ ਇੱਕ ਇੱਕ ਜਵਾਨ ਬੱਚਾ ਮੈਂ ਦੇਖ ਰਹੀ ਹਾਂ, ਛੋਟੇ ਛੋਟੇ ਬੱਚੇ ਨਸ਼ਾ ਕਰ ਰਹੇ ਨੇ। ਉਹ ਕਿਉਂ ਕਰ ਰਹੇ ਨੇ? ਕੋਈ ਵੇਚ ਰਿਹਾ ਹੈ, ਕੋਈ ਖਾ ਰਿਹਾ ਹੈ। ਆਪਾਂ ਇਹ ਵੱਲ ਧਿਆਨ ਹੀ ਨਹੀਂ ਦੇ ਰਹੇ। ਇਹ ਆਪਾਂ ਨੂੰ ਬਹੁਤ ਜ਼ਰੂਰੀ ਹੈ। ਇਹ ਕਿਵੇਂ ਜ਼ਰੂਰੀ ਹੈ? ਇਹ ਸਾਡਾ ਹੀ ਫਰਜ਼ ਹੈ। ਇਹ ਜੇ ਸਾਡਾ ਫਰਜ਼ ਹੈ ਤੇ ਇਹ ਸਾਨੂੰ ਨਿਭਾਉਣਾ ਪੈਣਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।
ਅੱਜ ਹਲਕਾ ਸਾਹਨੇਵਾਲ ਦੇ ਕਸਬਾ ਨਗਰ ਕੌਂਸਲ ਦੀ ਜਿਹੜੀ ਮੀਟਿੰਗਾਂ ਸੀਗੀਆਂ ਰੱਖੀਆਂ ਗਈਆਂ, ਵਾਰਡ ਨੰਬਰ 12, 13, 14 ਤੇ 15, ਚਾਰ ਵਾਰਡਾਂ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਦੇ ਪ੍ਰੋਗਰਾਮ ਕੀਤੇ ਗਏ ਨੇ। ਸੰਗਤ ਦਾ ਬਹੁਤ ਰਿਸਪੌਂਸ ਅੱਛਾ ਮਿਲ ਰਿਹਾ। ਵਾਰਡ ਦੇ ਜਿਹੜੇ ਕੌਂਸਲ ਨੇ, ਉਹਨਾਂ ਦਾ ਰਿਸਪੌਂਸ ਬਹੁਤ ਅੱਛਾ ਮਿਲ ਰਿਹਾ। ਉਹ ਸਾਰੀ ਜਿਹੜੀ ਸੰਗਤ ਹੈ, ਉਹ ਪੰਜਾਬ ਨੂੰ, ਹਲਕਾ ਸਾਹਨੇਵਾਲ ਨੂੰ, ਨਗਰ ਕੌਂਸਲ ਸਾਹਨੇਵਾਲ ਨੂੰ ਨਸ਼ਾ ਮੁਕਤ ਦੇਖਣਾ ਚਾਹੁੰਦੀ ਹੈ। ਉਹ ਵਾਅਦਾ ਕਰ ਰਹੀ ਹੈ ਕਿ ਅਸੀਂ ਸਰਕਾਰ ਦੇ ਇਸ ਕਦਮ ਦਾ ਡਟ ਕੇ ਸਾਥ ਦਿਆਂਗੇ। ਜਿੱਥੇ ਵੀ ਕੋਈ ਨਸ਼ਾ ਤਸਕਰ ਨਸ਼ਾ ਤਸਕਰੀ ਕਰਦਾ, ਉਹਦੀ ਰਿਪੋਰਟ ਕਰਾਂਗੇ। ਜੇਕਰ ਕੋਈ ਬੱਚਾ ਨਸ਼ਾ ਕਰਦਾ ਆ, ਉਹਦੀ ਵੀ ਰਿਪੋਰਟ ਕਰਾਂਗੇ ਤਾਂ ਕਿ ਉਹਦਾ ਨਸ਼ਾ ਛੱਡਣ ਦੇ ਵਿੱਚ ਮਦਦ ਕੀਤੀ ਜਾ ਸਕੇ, ਕਿਉਂਕਿ ਜੋ ਬੱਚੇ ਨਸ਼ਾ ਕਰਦੇ ਆ, ਉਹ ਬਿਮਾਰ ਨੇ ਤੇ ਬਿਮਾਰ ਦਾ ਇਲਾਜ ਕਰਾਇਆ ਜਾਂਦਾ, ਉੱਥੇ ਪਰਚਾ ਨਹੀਂ ਕੀਤਾ ਜਾਂਦਾ। ਸੋ ਜਿੰਨੇ ਵੀ ਬੱਚੇ ਨਸ਼ਾ ਕਰਦੇ, ਉਹਨਾਂ ਦਾ ਇਲਾਜ ਕਰਾ ਕੇ ਉਹਨਾਂ ਦਾ ਠੀਕ ਕੀਤਾ ਜਾਊਗਾ ਤੇ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਏਗਾ। ਉਹਦੀ ਜਿਹੜੀ ਸਹੀ ਜਗ੍ਹਾ ਉਹ ਜੇਲ੍ਹ ਹੈ, ਉਹਨੂੰ ਜੇਲ੍ਹ 'ਚ ਸੁੱਟਿਆ ਜਾਊਗਾ।
ਮੌਜੂਦਾ ਸਰਕਾਰ ਹੈ, ਸਰਕਾਰਾਂ ਦੇ ਵਿੱਚ ਵੀ ਐਸੀ ਘੱਟ ਪਰ ਲੇਕਿਨ ਕੋਈ ਨਾ ਕੋਈ ਕਾਰਵਾਈ ਜਿਹੜੀ ਦੇਖੀ ਕੀਤੀ ਨਹੀਂ ਗਈ ਹੈ। ਕਾਫੀ ਅਰੈਸਟ ਵੀ ਕੀਤੇ ਗਏ ਸੀ, ਪਰ ਲੇਕਿਨ ਉਹ ਜ਼ਮਾਨਤ ਤੋਂ ਫਿਰ ਵੀ ਆ ਚੁੱਕੇ ਨੇ।
ਦੇਖੋ, ਨਸ਼ਾ ਮੁਕਤੀ ਯਾਤਰਾ ਜੇ ਚੱਲ ਰਹੀ ਹੈ ਔਰ ਇਹ ਨਸ਼ਿਆਂ ਦੇ ਵਿਰੁੱਧ ਇਹ ਲੜਾਈ ਖਤਮ ਨਹੀਂ ਹੋਈ। ਵਿਚਾਰਨਯੋਗ ਗੱਲ ਹੈ ਕਿ ਅਜੇ ਇਹ ਲੜਾਈ ਦਾ ਸ਼ੁਰੂਆਤ ਹੈ, ਲੜਾਈ ਲੰਬੀ ਚੱਲੇਗੀ। ਨਸ਼ਾ ਵਿਕ ਰਿਹਾ, ਇਸੇ ਕਰਕੇ ਨਸ਼ੇ ਦੇ ਵਿਰੁੱਧ ਯੁੱਧ ਛੇੜਿਆ ਗਿਆ। ਸਮੇਂ ਦੀਆਂ ਸਰਕਾਰਾਂ ਜੋ ਆਈਆਂ ਬੀਤਿਆਂ ਟਾਈਮਾਂ ਦੇ ਵਿੱਚ, ਉਹਨਾਂ ਨੇ ਨਸ਼ਿਆਂ ਦੇ ਖਿਲਾਫ ਜੋ ਕੰਮ ਨਹੀਂ ਕੀਤੇ, ਪਰ ਮਾਨ ਸਾਹਿਬ ਨੇ ਵਾਅਦਾ ਕੀਤਾ ਪੰਜਾਬ ਦੀ ਜਨਤਾ ਦੇ ਨਾਲ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਇਹਨੂੰ ਨਸ਼ਿਆਂ ਮੁਕਤ ਪੰਜਾਬ ਬਣਾਵਾਂਗੇ। ਜਿੱਥੇ ਵੀ ਕਿਤੇ ਨਸ਼ਾ ਵਿਕਦਾ ਹੋਵੇ, ਉੱਥੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਲੁਕੇ ਛੁਪੇ ਲੋਕ ਹੈ, ਕਈ ਵਾਰੀ ਉਹਨਾਂ ਦੇ ਰੇਡ ਕਰਦੇ ਆ, ਮੌਕੇ 'ਤੇ ਉਹਨਾਂ ਤੋਂ ਸਮਾਨ ਨਹੀਂ ਬਰਾਮਦ ਹੁੰਦਾ, ਪਰ ਉਹਨਾਂ ਨੂੰ ਰੰਗੇ ਹੱਥੀਂ ਫੜ ਕੇ ਉਹਨਾਂ ਨੂੰ ਜੇਲ੍ਹ 'ਚ ਸੁੱਟਿਆ ਜਾਏਗਾ। ਜੇਕਰ ਕੋਈ ਬਚ ਵੀ ਜਾਏਗਾ ਤਾਂ ਕਿੰਨੀ ਦੇਰ ਬਚ ਲਏਗਾ? ਸਿਆਣਿਆਂ ਦੀ ਇੱਕ ਕਹਾਵਤ ਹੈ, ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਏਗੀ। ਮੈਂ ਤਾਂ ਉਹਨਾਂ ਨੂੰ ਇਹੀ ਕਹਿੰਦਾ ਕਿ ਸਮਾਂ ਆ, ਨਸ਼ੇ ਵੇਚਣੇ ਛੱਡ ਦਿਓ, ਨਹੀਂ ਤਾਂ ਸਰਕਾਰ ਨੇ ਤਾਂ ਫਿਰ ਜਿਹੜੀ ਸਹੀ ਜਗ੍ਹਾ ਹੈ ਤੁਹਾਡੀ ਜੇਲ੍ਹ, ਉੱਥੇ ਪਹੁੰਚਾ ਹੀ ਦੇਣਾ।
ਦੇ ਵਿੱਚ ਜਿਹੜਾ ਅੱਜ ਨਸ਼ਾ ਮੁਕਤੀ ਯਾਤਰਾ ਪਹੁੰਚਿਆ।
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਅਧੀਨ ਅੱਜ ਸਾਹਨੇਵਾਲ ਦੇ ਵਿੱਚ ਵਾਰਡ ਨੰਬਰ 12, 13, 14, 15 ਦੇ ਵਿੱਚ ਨਸ਼ਾ ਵਿਰੋਧੀ ਮੁਹਿੰਮ ਲਈ ਮੀਟਿੰਗਾਂ ਹੋਈਆਂ। ਸਰਦਾਰ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦੀ ਰਹਿਨੁਮਾਈ ਦੇ ਵਿੱਚ ਪਾਰਟੀ ਦੇ ਸਾਰੇ ਹੀ ਅਹੁਦੇਦਾਰ, ਕੌਂਸਲਰ ਸਾਹਿਬਾਨ, ਨਗਰ ਕੌਂਸਲ ਦੇ ਪ੍ਰਧਾਨ ਪੂਜਾ ਰਾਣੀ ਜੀ ਅਤੇ ਸਮੂਹ ਵਾਰਡ ਵਾਸੀ ਮੀਟਿੰਗਾਂ ਦੇ ਵਿੱਚ ਹਾਜ਼ਰ ਹੋਏ। ਤੇ ਜੋ ਪੰਜਾਬ ਸਰਕਾਰ ਨੇ, ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਇੱਕ ਸੁਪਨਾ ਦੇਖਿਆ ਸੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਉਹਦੇ ਅਧੀਨ ਮਾਨ ਸਾਹਿਬ ਨੇ ਇੱਕ ਨਸ਼ਿਆਂ ਦੇ ਖਿਲਾਫ ਇੱਕ ਜੰਗ ਵਿੱਢੀ ਹੋਈ ਹੈ ਜੀ, ਜਿਹਦੇ ਵਿੱਚ ਪਾਰਟੀ ਦੇ ਸਾਰੇ ਹੀ ਸਿਪਾਹੀ ਅਸੀਂ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹਾਂ, ਕਿਉਂਕਿ ਜਿਹੜੀ ਨਸ਼ਿਆਂ ਦੀ ਲੜਾਈ ਹੈ, ਇਹਦੇ ਵਿੱਚ ਇਕੱਲੇ ਮਾਨ ਸਾਹਿਬ ਕੁਝ ਨਹੀਂ ਕਰ ਸਕਦੇ ਜਦੋਂ ਤੱਕ ਸਾਰੇ ਲੋਕੀ ਉਹਨਾਂ ਦਾ ਸਾਥ ਨਹੀਂ ਦਿੰਦੇ। ਸਾਨੂੰ ਵੱਧ ਚੜ੍ਹ ਕੇ ਅਸੀਂ ਮਾਨ ਸਾਹਿਬ ਨਾਲ ਡਟ ਕੇ ਖੜ੍ਹੇ ਹਾਂ ਨਸ਼ਿਆਂ ਦੇ ਖਿਲਾਫ ਜੰਗ ਦੇ ਵਿੱਚ। ਜਿੱਥੇ ਵੀ ਕਿਤੇ ਸਾਨੂੰ ਲੱਗਦਾ ਕੋਈ ਵਿਅਕਤੀ ਨਸ਼ਾ ਵੇਚ ਰਿਹਾ, ਅਸੀਂ ਉਹਦੇ ਨਾਲ ਪੂਰੇ ਪੂਰੇ ਤੇ ਪੂਰੀ ਖਿਲਾਫ ਉਹਦੇ ਕਾਰਵਾਈ ਕਰਵਾਵਾਂਗੇ। ਔਰ ਜਿੱਥੇ ਸਾਨੂੰ ਕੋਈ ਲੱਗਦਾ ਲੜਕਾ, ਕੋਈ ਮੁੰਡਾ, ਕੋਈ ਨੌਜਵਾਨ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਿਆ ਹੋਇਆ, ਉਹਦਾ ਇਲਾਜ ਕਰਵਾਉਣ ਲਈ ਵੀ ਸਰਕਾਰ ਨੇ ਪੂਰੇ ਪ੍ਰਬੰਧ ਕੀਤੇ ਹੋਏ ਨੇ ਜੀ। ਸੋ ਅੱਜ ਸਾਰੇ ਹੀ ਵਾਰਡ ਵਾਸੀਆਂ ਨੇ ਜਿਸ ਤਰ੍ਹਾਂ ਮੈਂ ਮੀਟਿੰਗ ਦੇ ਵਿੱਚ ਭਰਵਾਂ ਹੁੰਗਾਰਾ ਦਿੱਤਾ, ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ ਹੀ। ਬਹੁਤ ਵਧੀਆ ਮੀਟਿੰਗ ਸਿਰੇ ਚੜ੍ਹੀ ਅੱਜ। ਬਹੁਤ ਬਹੁਤ ਧੰਨਵਾਦ ਸਾਰੇ ਵਾਰਡ ਵਾਸੀਆਂ ਦਾ ਤੇ ਪੰਜਾਬ ਸਰਕਾਰ ਦਾ ਧੰਨਵਾਦ ਜੋ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਇੰਨੇ ਵੱਡੇ ਪੱਧਰ ਤੇ ਉਪਰਾਲੇ ਕਰ ਰਹੀ ਹੈ ਜੀ।
ਵਾਰਡ ਵਾਰਡ, ਪਿੰਡ ਪਿੰਡ ਜਾ ਕੇ ਮੀਟਿੰਗ ਕਰਾਉਣ ਦਾ ਮਕਸਦ ਹੀ ਇਹੀ ਹੈ ਕਿ ਉਹ ਲੋਕਾਂ ਨੂੰ ਮੋਟੀਵੇਟ ਕਰਨ ਦਾ, ਕਿ ਲੋਕ ਸਾਡੇ ਨਾਲ ਜੁੜਨ। ਨਹੀਂ ਤਾਂ ਇੱਦਾਂ ਤਾਂ ਹੁਣ ਇਕੱਲਾ ਬੰਦਾ ਕੋਈ ਵੀ ਨਹੀਂ ਜਾ ਕੇ ਕਿਸੇ ਦੀ ਕੰਪਲੇਂਟ ਕਰਦਾ।
ਸਰਕਾਰ ਦੇ ਵਿੱਚ ਮੌਜੂਦਾ ਕੌਂਸਲਰ ਜਿਹੜੇ ਉਹ ਕਹਿ ਰਹੇ ਆ, ਇਹ ਕੋਈ ਆਮ ਪਬਲਿਕ ਨਹੀਂ ਕਹਿ ਰਹੀ।
ਨਹੀਂ, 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 ਪਬਲਿਕ ਨੂੰ ਹੀ ਜੋੜ ਕੇ ਚੱਲਣਾ। ਇਹ ਇਕੱਲਾ ਕੌਂਸਲਰ ਕੀ ਕਰੂਗਾ?
ਇਹ ਪਬਲਿਕ ਜਾਏਗੀ ਨਾਲ ਤਾਂ ਜੁੜੂਗਾ ਕੰਮ। ਜੇ ਪਬਲਿਕ ਦੱਸੂਗੀ, ਕੌਂਸਲਰ ਨੂੰ ਕੀ ਪਤਾ ਕਿਹੜੇ ਘਰ ਦੇ ਵਿੱਚ ਕੀ ਹੋ ਰਿਹਾ।
ਕੌਂਸਲਰ ਕਹਿੰਦਾ ਮੇਰੇ ਤੋਂ ਨਾਮ ਪੁੱਛੋ, ਤੁਸੀਂ ਕਹਿੰਦੇ ਕੌਂਸਲਰ ਨੂੰ ਪਤਾ ਕੁਝ ਨਹੀਂ।
ਨਹੀਂ, ਕੌਂਸਲਰ ਦੱਸਣਗੇ, ਨਾਲ ਪਬਲਿਕ ਜੁੜੇਗੀ ਤਾਂ ਹੀ ਚੱਲੇਗਾ ਨਾ ਕੰਮ। ਇਹ ਵਾਰ-ਵਾਰ ਜਾ ਕੇ ਮੀਟਿੰਗ ਨਾਲ ਹੌਸਲਾ ਵਧਾਈ ਹੁੰਦੀ ਹੈ ਪਬਲਿਕ ਨੂੰ। ਪਬਲਿਕ ਨੂੰ ਸਭ ਕੁਝ ਹੌਲੀ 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 ਹੋਏਗਾ, ਇਹ ਇਮੀਡੀਏਟ ਨਹੀਂ ਹੁੰਦਾ।
ਕਦੋਂ ਤੱਕ ਇੱਥੇ ਨਸ਼ਾ ਮੁਕਤ ਹੋ ਜਾਏਗਾ?
ਇਹ ਮਾਨ ਸਾਹਿਬ ਨੇ 6 ਮਹੀਨੇ ਦਾ ਟਾਈਮ ਦਿੱਤਾ, 6 ਮਹੀਨੇ ਦੇ ਵਿੱਚ ਵਿੱਚ ਤਕਰੀਬਨ 100% ਖਤਮ ਹੋਣ ਦੀ ਆਸ। ਵਾਹਿਗੁਰੂ।
ਠੀਕ।